ਹਾਂਜੀ ਦੋਸਤੋ, ਕਿਵੇਂ ਹੋ ਸਾਰੇ? Welcome my vlog. ਅੱਜ ਮੈਂ ਜਾ ਰਿਹਾ ਮੋਰਿੰਡੇ। ਮੋਰਿੰਡੇ ਆਉਣ ਦੀ ਵਜ੍ਹਾ ਮੇਰਾ ਯਾਰ ਦੋਸਤ ਖਾਸੀ ਦੇਰ ਬਾਅਦ ਮਿਲਣ ਆ ਰਿਹਾ ਮੋਰਿੰਡੇ, ਉਹਦੀ ਕੋਈ ਰਿਸ਼ਤੇਦਾਰੀ ਆ, ਉੱਥੇ ਆਇਆ ਪਿਆ ਉਹ, ਉਹਨੂੰ ਮਿਲਣ ਚੱਲੇ ਆ। ਅਤੇ ਤੁਹਾਨੂੰ ਮੋਰਿੰਡਾ ਸ਼ਹਿਰ ਵੀ ਦਿਖਾਵਾਂਗੇ, ਮੋਰਿੰਡੇ ਦਾ ਬਾਜ਼ਾਰ, ਹਰ ਇੱਕ ਚੀਜ਼ ਦਿਖਾਵਾਂਗੇ ਮੋਰਿੰਡੇ ਤੁਹਾਨੂੰ ਅੱਜ। ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਅਤੇ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਸਪੋਰਟ ਕਰੋ ਦੋਸਤੋ। ਹਾਂਜੀ ਦੋਸਤੋ, ਸਰਾਣੇ ਪਹੁੰਚ ਗਏ ਆਪਾਂ ਨੇ। ਦੋਸਤੋ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਅਤੇ ਮੇਰੇ ਹੋਰ ਵੀ ਵਲੌਗ ਨੇ ਚੈਨਲ 'ਤੇ, ਉਹ ਵੀ ਜਾ ਕੇ ਜ਼ਰੂਰ ਦੇਖਿਓ ਤੁਸੀਂ ਅਤੇ ਸਪੋਰਟ ਕਰਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਅੱਜ ਮੌਸਮ ਬਾਹਲਾ ਹੀ ਜਾਣੀ ਕਿ ਵੀ ਬੱਦਲਵਾਰੀ ਹੋਈ ਵੀ ਐਨ ਫੁੱਲ। ਹਾਂਜੀ, ਬਸ ਮੋਰਿੰਡੇ ਪਹੁੰਚਣੇ ਵਾਲੇ ਆ, ਬਸ ਥੋੜ੍ਹਾ ਜਿਹਾ ਰਸਤਾ ਹੋਰ ਰਹਿ ਗਿਆ। ਲੋ ਜੀ, ਸਾਹਮਣੇ ਆ ਗਏ ਮੋਰਿੰਡੇ ਬਸ ਆਪਾਂ ਨੇ। ਇਹ ਆ ਮੰਡੀ ਉਰੇ ਮੋਰਿੰਡੇ ਦੀ। ਹਾਂਜੀ ਦੋਸਤੋ, ਮੋਰਿੰਡੇ ਆ ਗਏ ਆ। ਹਾਂਜੀ, ਮੋਰਿੰਡੇ ਪਹੁੰਚ ਗਏ ਆ। ਯਾਰ ਮਿੱਤਰ ਆ ਜਿਹੜਾ ਮੇਰਾ ਫੋਨ ਨਹੀਂ ਹੁਣ ਚੱਕ ਰਿਹਾ। ਚਲੋ ਦੇਖਦੇ ਆ, ਬਾਕੀ ਬਾਜ਼ਾਰ ਵਿੱਚ ਘੁੰਮਦੇ ਆ ਉਹਦੇ। ਲੋ ਜੀ, ਦੋਸਤੋ ਦਾ ਕਾਲ ਆ ਗਿਆ, ਚਲੋ ਚੱਲੀਏ ਫਿਰ।
ਦੇਖ ਲਓ ਜੀ ਮੋਰਿੰਡਾ ਸ਼ਹਿਰ। ਹਾਂਜੀ ਦੋਸਤੋ, ਯਾਰ ਮਿੱਤਰ ਨੂੰ ਆਪਾਂ ਨੇ ਮਿਲੇ ਆ, ਉਹਨੇ ਵੀਡੀਓ ਰਿਕਾਰਡ ਨਹੀਂ ਕਰਨ ਦਿੱਤੀ ਹੈ। ਚਲੋ ਬਾਕੀ ਤੁਹਾਨੂੰ ਬਾਜ਼ਾਰ ਦੀ ਵੀਡੀਓ ਦਿਖਾਉਂਦੇ ਆ ਹੁਣ ਫਿਰ। ਉਹ ਜੀ ਦੇਖੋ ਮੋਰਿੰਡੇ ਦਾ ਬਾਜ਼ਾਰ। ਅੱਜ ਬਾਜ਼ਾਰ ਵੈਸੇ ਖਾਲੀ ਹੈ, ਇੰਨੀ ਭੀੜ ਨਹੀਂ ਹੈ ਇੱਥੇ। ਜੀ ਦੋਸਤੋ, ਆਪਣੀ ਬਾਈਕ ਲੱਗ ਕਾਫੀ ਦਿੱਕਤ ਕਰਨ। ਹੁਣ ਨੈਕਸਟ ਟਾਈਮ ਆਪਾਂ ਨੇ ਵਲੌਗ ਬਣਾਵਾਂਗੇ ਉਰੇ ਮੋਰਿੰਡੇ ਦਾ। ਸੋ ਅੱਜ ਲਈ ਇੰਨਾ ਕੁ। ਮੈਂ ਗੁਰਦੁਆਰਾ ਸਾਹਿਬ ਕੋਲ ਖੜਾ ਤਾ, ਗੁਰਦੁਆਰਾ ਗੁਪਤਸਰ ਸਾਹਿਬ। ਚਲੋ ਮਿਲਦੇ ਆ ਅਗਲੇ ਵਲੌਗ ਵਿੱਚ। ਅਗਲੀ ਵਾਰ ਆਪਾਂ ਪੂਰਾ ਮੋਰਿੰਡਾ ਕਵਰ ਕਰਾਂਗੇ। ਓਕੇ, ਚਲੋ।